ਸ਼ਾਮਲਾਟ ਜ਼ਮੀਨ ਕਾਮਨ ਲੈਂਡ ਹੈਗੀ ਹੈ, ਉਹਦੀ ਕੰਸਟਰਕਸ਼ਨ ਨਹੀਂ ਹੋ ਸਕਦੀ, ਉਹਦੀ ਰਜਿਸਟਰੀ ਨਹੀਂ ਹੋ ਸਕਦੀ, ਸੇਲ ਪਰਚੇਜ਼ ਨਹੀਂ ਹੋ ਸਕਦੀ। ਪਰ ਸਾਡੇ ਸ਼ਹਿਰ ਦੇ ਵਿੱਚ ਇਹ ਕਾਫੀ ਟਾਈਮ ਤੋਂ ਦੇਖਿਆ ਜਾ ਰਿਹਾ ਜੀ, ਸ਼ਾਮਲਾਟ ਦੀ ਰਜਿਸਟਰੀਆਂ ਵੀ ਹੋ ਰਹੀਆਂ, ਦੜਾ ਦੜ ਕੰਸਟਰਕਸ਼ਨ ਹੋ ਰਹੀ ਹੈ। ਇਹਦੇ ਪਿੱਛੇ ਪ੍ਰਸ਼ਾਸਨ ਚੁੱਪ ਹੈ ਜੀ। ਹੁਣ ਇਹ ਨਹੀਂ ਪਤਾ ਕਿਉਂ ਚੁੱਪ ਹੈ, ਥੱਲੜਾ ਪ੍ਰਸ਼ਾਸਨ ਹੈਗਾ ਜਾਂ ਉੱਤਲਾ ਪ੍ਰਸ਼ਾਸਨ ਹੈਗਾ, ਪਰ ਇਹ ਸਾਰੀ ਮਿਲੀ ਭਗਤ ਹੈਗੀ ਹੈ ਜੀ। ਇੱਕ ਆਮ ਬੰਦਾ ਜੀ ਕੋਈ ਆਪਣਾ ਕੋਈ ਜ਼ਮੀਨ ਲੈ ਕੇ ਘਰ ਬਣਾਉਂਦਾ ਤੇ ਉਹਨੂੰ ਤੰਗ ਕੀਤਾ ਜਾਂਦਾ, ਤੇ ਸ਼ਾਮਲਾਟ ਜ਼ਮੀਨ ਤੇ ਜੀ ਕੰਸਟਰਕਸ਼ਨ ਹੋ ਰਹੀ ਹੈ। ਉੱਦਾਂ ਕਹਿੰਦੇ ਜੀ ਕਲੋਨੀ ਹੈ ਜੀ, ਪੂਡਾ ਅਪਰੂਵਡ ਹੋਣੀ ਚਾਹੀਦੀ ਹੈ। ਉਹ ਇੱਥੇ ਸ਼ਾਮਲਾਟ ਕਿਹੜੀ ਪੂਡਾ ਤੇ ਕਿਹੜੀ ਅਪਰੂਵਲ, ਦੜਾ ਕੰਸਟਰਕਸ਼ਨ ਹੋ ਰਹੀ ਹੈ। ਤੇ ਮੇਰੀ ਇਹੀ ਬੇਨਤੀ ਹੈ ਜੀ ਪ੍ਰਸ਼ਾਸਨ ਅੱਗੇ ਕਿ ਇਹਨੂੰ ਵੇਖਿਆ ਜਾਏ। ਸਾਡੇ ਨਾਲ ਹੋਰ ਬੰਦੇ ਉਹ ਇਸ ਮਾਮਲੇ 'ਚ ਕਾਰਪੋਰੇਸ਼ਨ 'ਚ ਵੀ ਗਏ ਆ ਜੀ। ਪਹਿਲੇ ਉਹ ਜਦੋਂ ਕਰਦੇ ਆ, ਥੋੜ੍ਹਾ ਟਾਈਮ ਬੰਦ ਹੋ ਜਾਂਦਾ, ਉਹਦੇ ਬਾਅਦ ਫਿਰ ਜੇ ਜਿਹੜੇ ਮਾਫੀਆ, ਲੈਂਡ ਮਾਫੀਆ, ਜਿਹਨਾਂ ਦਾ ਕੰਮ ਹੀ ਹੈ ਪਲਾਟ ਲੈਂਦੇ ਆ, ਵੇਚਦੇ ਆ, ਤੇ ਉੱਥੇ ਫਿਰ ਆ ਜਾਂਦੇ ਜੀ।
ਕਿਉਂ ਨਹੀਂ ਰੋਕ ਰਹੇ, ਜਦ ਕਿ ਉਹ ਮਹੰਤਾਂ ਦੀ ਅ, ਜ਼ਮੀਨ ਹੈਗੀ ਹੈ ਜਿੱਥੇ ਉਹਨਾਂ ਦੀ ਸਮਾਧਾਂ ਬਣੀ ਹੈ, ਜਿਹਦੇ ਨਾਲ ਲੋਕਾਂ ਦੇ ਧਾਰਮਿਕ ਵਿਚਾਰ ਰਲੇ ਦੇ ਆ, ਜੁੜੇ ਦੇ ਆ। ਉਹ ਲੋਕਾਂ ਦੇ ਉੱਥੇ ਮੰਨਤਾਂ ਪੂਰੀਆਂ ਹੁੰਦੀਆਂ ਸੀ, ਪਰ ਇਹਨਾਂ ਨੇ ਧੜੱਲੇ ਨਾਲ ਉੱਥੇ ਕੰਸਟਰਕਸ਼ਨ ਕਰਵਾਈ। ਅਸੀਂ ਮੇਰੇ ਮੈਂ ਮੇਰਾ ਬ੍ਰਦਰ ਕਈ ਵਾਰੀ ਅਸੀਂ ਪ੍ਰਸ਼ਾਸਨ ਕੋਲ ਗਏ ਆ, ਇੱਥੇ ਮਿਊਨਿਸਪਲ ਕਮੇਟੀ ਘਰ ਗਏ ਆ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈ। ਸਾਨੂੰ ਦੌੜਾ ਦਿੱਤਾ ਜਾਂਦਾ ਧੱਕੇ ਮਾਰ ਕੇ। ਇਸ ਤੇ ਇਹ ਰਜਿਸਟਰੀਆਂ ਜਿਹੜੀ ਧੜੱਲੇ ਨਾਲ ਹੋ ਰਹੀਆਂ ਗੈਰ ਕਾਨੂੰਨੀ ਤਰੀਕੇ ਨਾਲ, ਤੇ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਤੁਸੀਂ ਕਿਉਂ ਨਹੀਂ ਸਟੈਪ ਲੈ ਰਹੇ।
ਇਸ ਸਮੇਂ ਦੀ ਖਬਰ ਪਠਾਨਕੋਟ ਤੋਂ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ ਜਿਵੇਂ ਕਿ ਸਾਡਾ ਚੈਨਲ ਜਿਹੜਾ ਹੈ ਲੋਕਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦਾ ਆਇਆ ਹੈ, ਜਿਸ ਤਰ੍ਹਾਂ ਦੇ ਵੀ ਮੁੱਦੇ ਜਿਹੜੇ ਨੇ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਉਹਨਾਂ ਤੋਂ ਅ, ਪਰਦਾ ਜਿਹੜਾ ਉਹ ਚੁੱਕਿਆ ਜਾਂਦਾ ਹੈ। ਤੇ ਇਸ ਮੌਕੇ ਤੇ ਗੱਲਬਾਤ ਕਰਾਂਗੇ ਅਸੀਂ ਅਤੁਲ ਸ਼ਰਮਾ ਦੇ ਨਾਲ ਤੇ ਹਿਮਾਂਸ਼ੂ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇਹ ਮੁੱਦਾ ਜਿਹੜਾ ਹੈ ਉਹ ਸਾਹਮਣੇ ਲਿਆਂਦਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਸਾਹਮਣੇ ਗਾਂਧੀ ਮਾਰਕੀਟ ਜਿਸ ਨੂੰ ਨਾਮ ਦਿੱਤਾ ਗਿਆ, ਜਿਸ ਦੇ ਅੰਦਰ ਜਿਹੜਾ ਹੈ ਸਮਾਧੀਆਂ ਬਣਾਈਆਂ ਗਈਆਂ ਨੇ, ਸ਼ਾਮਲਾਟ ਜਗ੍ਹਾ ਜਿਹੜੀ ਹੈ ਕਾਮਨ ਯੂਜ਼ ਦੇ ਵਾਸਤੇ ਜਿਹੜੀ ਹੈ ਕਾਮਨ ਪਲੇਸ ਜਿਹੜੀ ਹੈ ਉਹ ਹੈ ਤੇ ਪਠਾਨਕੋਟ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਨਜਾਇਜ਼ ਤਰੀਕੇ ਦੇ ਨਾਲ ਕਬਜ਼ੇ ਕੀਤੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ, ਵੱਡਾ ਸਵਾਲ ਜਿਹੜਾ ਹੈ ਪ੍ਰਸ਼ਾਸਨ ਦੇ ਉੱਤੇ ਖੜਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਸ਼ਾਮਲਾਟ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਕੰਸਟਰਕਸ਼ਨ ਵਰਕ ਚੱਲ ਰਿਹਾ ਹੈ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਸ਼ਾਮਲਾਟ ਦੇ ਵਿੱਚ ਕੰਸਟਰਕਸ਼ਨ ਵਰਕ ਚੱਲ ਰਿਹਾ ਤੇ ਉੱਥੇ ਹੀ ਕਿਤੇ ਨਾ ਕਿਤੇ ਲੋਕਾਂ ਦੀ ਭਾਵਨਾਵਾਂ ਜਿਹੜੀਆਂ ਨੇ, ਸਦਭਾਵਨਾ ਇਸ ਸਮਾਧੀਆਂ ਦੇ ਨਾਲ ਜੁੜੀਆਂ ਹੋਈਆਂ ਨੇ ਜੋ ਕਿ ਇਸ ਅ, ਜਗ੍ਹਾ ਦੇ ਅੰਦਰ ਬਣਾਈਆਂ ਗਈਆਂ ਨੇ। ਤੇ ਇਸ ਮੌਕੇ ਤੇ ਇਸ ਅ, ਯੁਵਾਵਾਂ ਨੇ ਇਹਨਾਂ ਯੁਵਾਵਾਂ ਨੇ ਜਿਹੜੀ ਹੈ ਉਹ ਬੇਨਤੀ ਕੀਤੀ ਹੈ ਪ੍ਰਸ਼ਾਸਨ ਨੂੰ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਕੰਸਟਰਕਸ਼ਨ ਵਰਕ ਹੈ ਉਹ ਰੁਕਵਾਇਆ ਜਾਏ ਤੇ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਲੋਕਾਂ ਦੇ ਵੱਲੋਂ ਜਿਹੜੀਆਂ ਨਜਾਇਜ਼ ਰਜਿਸਟਰੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਉਹਨਾਂ ਦੇ ਉੱਤੇ ਅ, ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਅਤੁਲ ਸ਼ਰਮਾ ਦੇ ਨਾਲ ਤੇ ਹਿਮਾਂਸ਼ੂ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਕੀ ਮੰਗ ਉਹ ਰੱਖਦੇ ਨੇ ਇਸ ਮੌਕੇ ਤੇ। ਇੱਕ ਵਾਰ ਸੁਣ ਲੈਂਦੇ ਹਾਂ ਪੂਰੀ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਦੇ ਨਾਲ ਇਸ ਤੇ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਤੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ ਇਸ ਮੁੱਦੇ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਮਿਲ ਸਕੇ।
ਮੇਰਾ ਨਾਮ ਦੀਪਾਂਸ਼ੂ ਗਨੋਤਰਾ ਸਰ। ਤੇ ਸਰ, ਮੈਂ ਅੱਜ ਆਪਣੇ ਬ੍ਰਦਰ ਸਾਰੇ ਇਕੱਠੇ ਹੋਏ ਆ ਤੇ ਇਹ ਰਜਿਸਟਰੀਆਂ ਜਿਹੜੀ ਧੜੱਲੇ ਨਾਲ ਹੋ ਰਹੀਆਂ ਗੈਰ ਕਾਨੂੰਨੀ ਤਰੀਕੇ ਨਾਲ, ਤੇ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਤੁਸੀਂ ਕਿਉਂ ਨਹੀਂ ਸਟੈਪ ਲੈ ਰਹੇ, ਤੁਸੀਂ ਕੰਸਟਰਕਸ਼ਨ ਕਿਉਂ ਨਹੀਂ ਰੋਕ ਰਹੇ, ਜਦ ਕਿ ਉਹ ਮਹੰਤਾਂ ਦੀ ਅ, ਜ਼ਮੀਨ ਹੈਗੀ ਹੈ ਜਿੱਥੇ ਉਹਨਾਂ ਦੀ ਸਮਾਧਾਂ ਬਣੀ ਹੈ, ਜਿਹਦੇ ਨਾਲ ਲੋਕਾਂ ਦੇ ਧਾਰਮਿਕ ਵਿਚਾਰ ਰਲੇ ਦੇ ਆ, ਜੁੜੇ ਦੇ ਆ। ਉਹ ਲੋਕਾਂ ਦੀ ਉੱਥੇ ਮੰਨਤਾਂ ਪੂਰੀਆਂ ਹੁੰਦੀਆਂ ਸੀ, ਪਰ ਇਹਨਾਂ ਨੇ ਧੜੱਲੇ ਨਾਲ ਉੱਥੇ ਕੰਸਟਰਕਸ਼ਨ ਕਰਵਾਈ। ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਔਨ the spot construction ਰੋਕੀ ਜਾਏ ਉਸ ਚੀਜ਼ ਦੀ।
ਤੇ ਅੱਜ ਅ, ਇਸ ਨੂੰ ਲੈ ਕੇ ਤੁਸੀਂ ਕੀ ਸਟੈਪ ਚੁੱਕਿਆ?
ਅਸੀਂ ਮੇਰੇ ਮੈਂ ਮੇਰਾ ਬ੍ਰਦਰ ਕਈ ਵਾਰੀ ਅਸੀਂ ਪ੍ਰਸ਼ਾਸਨ ਕੋ ਗਏ ਆ, ਇੱਥੇ ਮਿਊਨਿਸਪਲ ਕਮੇਟੀ ਘਰ ਗਏ ਆ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈ। ਸਾਨੂੰ ਦੌੜਾ ਦਿੱਤਾ ਜਾਂਦਾ ਧੱਕੇ ਮਾਰ ਕੇ। ਇਸ ਤੋਂ ਇਲਾਵਾ ਮੈਂ ਹੋਰ ਤੁਹਾਨੂੰ ਕੀ ਕਹਿ ਸਕਦਾ?
ਤੇ ਹੁਣ ਤੁਸੀਂ ਕੀ ਸਟੈਪ ਚੁੱਕਿਆ ਅੱਗੇ ਇਸ ਨੂੰ ਲੈ ਕੇ?
ਹੁਣ ਅਸੀਂ ਇਹੀ ਸਟੈ- ਅਸੀਂ ਰਿਕੁਐਸਟ ਕਰ ਰਹੇ ਹਾਂ, ਤਾਂ ਹੀ ਤੁਹਾਡੇ ਅੱਗੇ ਅੱਜ ਕਾਨਫਰੰਸ ਦੀ ਬੇਨਤੀ ਕੀਤੀ ਹੈ ਕਿ ਤੁਹਾਡੇ ਮਾਧਿਅਮ ਨਾਲ ਸ਼ਾਇਦ ਕਿਸੇ ਦੀ ਜਿਹੜੇ ਸੁੱਤੇ ਦੀ ਆਵਾਹਨ ਹੈ ਉਹਨਾਂ ਜਾਗੇ ਤੇ ਇਹ ਕੰਸਟਰਕਸ਼ਨ ਰੋਕੇ।
ਜੀ, ਮੇਰਾ ਨਾਮ ਅਤੁਲ ਸ਼ਰਮਾ ਹੈ ਜੀ। ਅਸੀਂ ਸਾਰੇ ਜੀ ਅੱਜ ਇਕੱਠੇ ਹੋਏ, ਇੱਕ ਬੜਾ ਗੰਭੀਰ ਵਿਸ਼ਾ ਹੈਗਾ ਜੀ। ਜਿੱਦਾਂ ਕਿ ਮਾਨਯ ਹਾਈ ਕੋਰਟ ਦੀ, ਮਾਨਯ ਸੁਪਰੀਮ ਕੋਰਟ ਦੀ ਨੋਟੀਫਿਕੇਸ਼ਨ ਹੈਗੀ ਆ, ਔਨ the strict order ਹੈ ਕਿ ਸ਼ਾਮਲਾਟ ਜ਼ਮੀਨ ਕਾਮਨ ਲੈਂਡ ਹੈਗੀ ਆ, ਉਹਦੀ ਕੰਸਟਰਕਸ਼ਨ ਨਹੀਂ ਹੋ ਸਕਦੀ, ਉਹਦੀ ਰਜਿਸਟਰੀ ਨਹੀਂ ਹੋ ਸਕਦੀ, ਸੇਲ ਪਰਚੇਜ਼ ਨਹੀਂ ਹੋ ਸਕਦੀ। ਪਰ ਸਾਡੇ ਸ਼ਹਿਰ ਦੇ ਵਿੱਚ ਇਹ ਕਾਫੀ ਟਾਈਮ ਤੋਂ ਦੇਖਿਆ ਜਾ ਰਿਹਾ ਜੀ, ਸ਼ਾਮਲਾਟ ਦੀ ਰਜਿਸਟਰੀਆਂ ਵੀ ਹੋ ਰਹੀਆਂ, ਦੜਾ ਦੜ ਕੰਸਟਰਕਸ਼ਨ ਹੋ ਰਹੀ ਹੈ। ਇਹਦੇ ਪਿੱਛੇ ਪ੍ਰਸ਼ਾਸਨ ਚੁੱਪ ਹੈ ਜੀ। ਹੁਣ ਇਹ ਨਹੀਂ ਪਤਾ ਕਿਉਂ ਚੁੱਪ ਹੈ, ਥੱਲੜਾ ਪ੍ਰਸ਼ਾਸਨ ਹੈਗਾ ਜਾਂ ਉੱਤਲਾ ਪ੍ਰਸ਼ਾਸਨ ਹੈਗਾ, ਪਰ ਇਹ ਸਾਰੀ ਮਿਲੀ ਭਗਤ ਹੈਗੀ ਹੈ ਜੀ। ਦੜਾ ਦੜ ਕੰਸਟਰਕਸ਼ਨ ਹੋ ਰਹੀ ਹੈ ਜੀ, ਕੋਈ ਨਕਸ਼ੇ ਪਾਸ ਨਹੀਂ ਹੈਗੇ। ਇੱਕ ਆਮ ਬੰਦਾ ਜੀ ਕੋਈ ਆਪਣਾ ਕੋਈ ਜ਼ਮੀਨ ਲਾ ਕੇ ਘਰ ਬਣਾਉਂਦਾ ਤੇ ਉਹਨੂੰ ਤੰਗ ਕੀਤਾ ਜਾਂਦਾ, ਤੇ ਸ਼ਾਮਲਾਟ ਜ਼ਮੀਨ 'ਤੇ ਜੀ ਕੰਸਟਰਕਸ਼ਨ ਹੋ ਰਹੀ ਹੈ। ਉੱਦਾਂ ਕਹਿੰਦੇ ਜੀ ਕਲੋਨੀ ਹੈ ਜੀ, ਪੂਡਾ ਅਪਰੂਵਡ ਹੋਣੀ ਚਾਹੀਦੀ ਹੈ ਉਹ। ਇੱਥੇ ਸ਼ਾਮਲਾਟ ਕਿਹੜੀ ਪੂਡਾ ਤੇ ਕਿਹੜੀ ਅਪਰੂਵਲ? ਦੜਾ ਦੜ ਕੰਸਟਰਕਸ਼ਨ ਹੋ ਰਹੀ ਹੈ। ਤੇ ਮੇਰੀ ਇਹੀ ਬੇਨਤੀ ਹੈ ਜੀ ਪ੍ਰਸ਼ਾਸਨ ਅੱਗੇ ਕਿ ਇਹਨੂੰ ਵੇਖਿਆ ਜਾਏ, ਜਿਹੜੀ ਕਾਮਨ ਲੈਂਡ ਹੈ ਉਹ ਜਨਤਾ ਵਾਸਤੇ ਛੱਡੀ ਜਾਏ, ਕਾਮਨ ਹੈਗੀ ਉਹ ਕਾਮਨ ਹੀ ਹੋਣੀ- ਹੋਣੀ ਚਾਹੀਦੀ ਹੈ।
ਕਿਸ ਜਗ੍ਹਾ ਤੇ ਜਿਹੜਾ ਹੈ ਕੰਸਟਰਕਸ਼ਨ ਵਰਕ ਚੱਲ ਰਿਹਾ ਔਰ ਕਿਹੜੇ ਕਿਹੜੇ ਏਰੀਆ 'ਚ ਹੈਗੇ?
ਇਹ ਜੀ ਏਰੀਆ ਆਪਾਂ ਸਟਾਰਟ ਕੀਤਾ ਪਹਿਲੇ ਸਿਵਲ ਹਸਪਤਾਲ ਦੇ ਸਾਹਮਣੇ, ਬਾਹਰ ਬੋਰਡ ਲੱਗੇ ਗਾਂਧੀ ਮਾਰਕੀਟ। ਮਾਰਕੀਟ ਵੀ ਕਾਹਦੀ ਜੀ?
ਉਹ ਸਾਰੀ ਉੱਥੇ ਸਮਾਧਾਂ ਹੈਗੀ ਪਹਿਲੇ ਜੀ, ਸ਼ਮਸ਼ਾਨ ਘਾਟ ਦੀ ਬੈਕ ਲੱਗਦੀ ਹੈ ਜੀ, ਸਾਹਮਣੇ ਖੱਡ ਹੈਗੀ, ਖੱਡ ਦੇ ਨਾਲ ਜਗ੍ਹਾ ਹੈਗੀ, ਸ਼ਾਮਲਾਟ ਜ਼ਮੀਨ ਹੈ ਜੀ। ਫਰਦ ਤੁਹਾਨੂੰ ਆਪਾਂ ਦਿਖਾਈ ਹੈ ਜੀ, ਉਹਦੇ ਵਿੱਚ ਕੰਸਟਰਕਸ਼ਨ ਉਹਨੂੰ ਪੂਰੀ ਕਲੋਨੀ ਐਜ਼ ਬਣਾ ਪੇਸ਼ ਕੀਤਾ ਜਾ ਰਿਹਾ ਜੀ। ਤੇ ਉਹਦੇ ਉੱਤੇ ਅਸੀਂ ਮਾਨਯ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਹੈ ਤੇ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ ਵੀ ਚਿੱਠੀ ਲਿਖੀ ਕਿ ਇਹ ਕਿਸ ਬੇਸ ਤੇ ਹੋ ਰਹੀ ਹੈ ਜੀ।
ਤੇ ਲੋਕਲ ਦੇ ਤੁਸੀਂ ਇਸ ਮੈਟਰ ਲੈ ਕੇ ਲੋਕਲ ਕਦੇ ਡੀਸੀ ਨਾਲ ਜਾਂ ਐਸਡੀਐਮ ਨਾਲ ਕਦੀ?
ਦੇਖੋ, ਸਾਡੇ ਨਾਲ ਹੋਰ ਬੰਦੇ ਆ, ਉਹ ਇਸ ਮਾਮਲੇ 'ਚ ਕਾਰਪੋਰੇਸ਼ਨ 'ਚ ਵੀ ਗਏ ਆ ਜੀ। ਪਹਿਲੇ ਉਹ ਜਦੋਂ ਕਰਦੇ ਆ, ਥੋੜ੍ਹਾ ਟਾਈਮ ਬੰਦ ਹੋ ਜਾਂਦਾ, ਉਹਦੇ ਬਾਅਦ ਫਿਰ ਜੇ ਜਿਹੜੇ ਮਾਫੀਆ, ਲੈਂਡ ਮਾਫੀਆ, ਜਿਹਨਾਂ ਦਾ ਕੰਮ ਹੀ ਹੈ ਪਲਾਟ ਲੈਂਦੇ ਆ, ਵੇਚਦੇ ਆ, ਤੇ ਉੱਥੇ ਫਿਰ ਆ ਜਾਂਦੇ ਜੀ। ਹੁਣ ਇਹ ਕੋਈ ਇਤਨਾ ਕੁਛ ਤਾਂ ਹੈ, ਲੇਕਿਨ ਇਹ ਕੋਰਟ ਦੀ ਕੰਟੈਂਪਟ ਹੈਗੀ ਜੀ, ਸੁਪਰੀਮ ਕੋਰਟ ਦੀ ਜਜਮੈਂਟ ਦੀ ਕੰਟੈਂਪਟ ਹੈ, ਪਿਓਰ ਕੰਟੈਂਪਟ ਹੈ।
ਤੇ ਹੁਣ ਤੁਸੀਂ ਕੀ ਸਟੈਪ?
ਅਸੀਂ ਜੀ ਇਹਦੀ ਚਾਹੁੰਦੇ ਕਿ ਇਹਦੀ ਕਾਰਵਾਈ ਹੋਏ, ਜੋ ਬਣਦੀ ਕਾਰਵਾਈ ਹੈਗੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।